ਜਿਹਦੇ ਵਿੱਚ ਅਸੀਂ ਆਲਮੋਸਟ ਪੌਣੇ ਤਿੰਨ ਸੌ ਦੇ ਕਰੀਬ ਸਸਪੈਕਟਡ ਬੰਦਾ ਉਹ ਰਾਊਂਡ ਅਪ ਕਰਕੇ ਕੁਐਸਚਨਿੰਗ ਉਹਨਾਂ ਦੀ ਕਰ ਰਹੇ ਨੇ। ਉਹਨਾਂ ਦੇ ਘਰ ਦੀਆਂ ਤਲਾਸ਼ੀਆਂ ਚੱਲ ਰਹੀਆਂ ਨੇ ਤੇ ਕਰੀਬ ਕਰੀਬ ਚਾਰ ਸੌ ਦੀ ਫੋਰਸ ਲੱਗੀ ਹੋਈ ਹੈ। ਹੌਟ ਸਪੌਟਸ ਜਿਹੜੇ ਨੇ, ਇਹੋ ਜਿਹੇ ਡਰੱਗਸ ਵਗੈਰਾ ਦਾ ਕੰਮ ਕਰਨ ਵਾਲੇ ਬੰਦੇ ਹੈ, ਉਹਨਾਂ ਦੇ ਵਿੱਚ ਡਰ ਪੈਦਾ ਹੁੰਦਾ ਹੈ ਤੇ ਉਹ ਰੰਗੇ ਹੱਥੀਂ ਫੜੀ ਵੀ ਜਾਂਦੇ ਹੈ। ਮੁੱਖ ਧਾਰਾ ਦੇ ਵਿੱਚ ਲਿਆਉਣ ਦਾ ਜਿਹੜਾ ਮਤਲਬ ਹੈ, ਉਹ ਇੱਕ ਬਹੁਤ ਵੱਡਾ ਦਾਇਰਾ ਹੈ। ਉਹਦੇ ਵਿੱਚ ਪੁਲਿਸ ਦੇ ਨਾਲ ਨਾਲ ਹੋਰ ਜਿਹੜੀ ਏਜੰਸੀਆਂ ਨੇ ਗਵਰਨਮੈਂਟ ਦੀ, ਉਹਨਾਂ ਦਾ ਵੀ ਬਹੁਤ ਵੱਡਾ ਰੋਲ, ਈਵਨ ਉਹਨਾਂ ਦੀ ਫੈਮਲੀਆਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ, ਸਮਾਜ ਦਾ ਬੜਾ ਰੋਲ ਹੁੰਦਾ ਹੈ, ਮੁਹੱਲੇ ਦਾ ਬੜਾ ਰੋਲ ਹੁੰਦਾ ਹੈ। ਤੇ ਇਸ ਤੇ ਵੀ ਅਸੀਂ ਕਾਰਵਾਈ ਕਰਨ ਲੱਗੇ ਹਾਂ ਕਿ ਉਹਨੂੰ ਮੁੱਖ ਧਾਰਾ ਦੇ ਵਿੱਚ ਧੀਮੇ ਧੀਮੇ ਲਿਆਂਦਾ ਜਾਵੇ, ਉਹ ਇਹ ਕੰਮ ਛੱਡ ਦੇਣ।
ਸਟੇਟ 'ਚ ਲਗਾਤਾਰ ਕਾਸੋ ਆਪਰੇਸ਼ਨ ਚੱਲ ਰਿਹਾ, ਕਪੂਰਥਲੇ 'ਚ ਵੀ ਕਰੀਬ ਇੱਕ ਹਫ਼ਤੇ 'ਚ ਦੋ ਦੋ ਤਿੰਨ ਤਿੰਨ ਆਪਰੇਸ਼ਨ ਚੱਲ ਰਹੇ ਆ। ਕੀ ਇਹਦਾ ਖਾਸ ਰੀਜ਼ਨ ਆ ਔਰ ਕਿੰਨੀ ਕੁ ਇਹਦੇ 'ਚ ਪ੍ਰਾਪਤੀ ਹੋ ਰਹੀ ਹੈ?
ਕੈਸਰ ਆਪਰੇਸ਼ਨ ਜਿਹੜਾ ਅੱਜ ਚੱਲ ਰਿਹਾ, ਉਹਦੇ ਵਿੱਚ ਸਪੈਸ਼ਲੀ ਮੈਂ ਇੱਥੇ ਸੁਪਰਵਿਜ਼ਨ ਕਰਨ ਲਈ ਆਇਆ। ਇੱਥੇ ਅੱਜ ਗਿਆਰਾਂ ਹੌਟ ਸਪੌਟ ਪੂਰੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ, ਜਿਹਦੇ ਵਿੱਚ ਅਸੀਂ ਆਲਮੋਸਟ ਪੌਣੇ ਤਿੰਨ ਸੌ ਦੇ ਕਰੀਬ ਸਸਪੈਕਟਡ ਬੰਦਾ ਉਹ ਰਾਊਂਡ ਅਪ ਕਰਕੇ ਕੁਐਸਚਨਿੰਗ ਉਹਨਾਂ ਦੀ ਕਰ ਰਹੇ ਨੇ। ਉਹਨਾਂ ਦੇ ਘਰ ਦੀਆਂ ਤਲਾਸ਼ੀਆਂ ਚੱਲ ਰਹੀਆਂ ਨੇ ਤੇ ਕਰੀਬ ਕਰੀਬ ਚਾਰ ਸੌ ਦੀ ਫੋਰਸ ਲੱਗੀ ਹੋਈ ਹੈ ਤੇ ਇਹ ਆਪਰੇਸ਼ਨ ਅਰਲੀ ਮਾਰਨਿੰਗ ਤੋਂ ਸ਼ੁਰੂ ਹੋ ਕੇ ਤੇ ਪੂਰੇ ਦਿਨ ਚੱਲਣਾ ਹੈ।
ਇਹ ਕਿੰਨੀ ਕੁ ਰਿਕਵਰੀ ਪਿਛਲੇ ਦਿਨਾਂ 'ਚ ਹੋ ਚੁੱਕੀ ਹੈ ਜਾਂ ਇੱਕ ਕਿੰਨਾ ਕੁ ਇਹਨੂੰ ਇੰਪੋਰਟੈਂਟ ਮੰਨਦੇ ਹੋ ਵੀ ਇਹਦਾ ਕਿੰਨਾ ਇਫੈਕਟ ਪੈ ਰਿਹਾ ਜੀ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ?
ਕਾਸੋ ਆਪਰੇਸ਼ਨ ਬੜਾ ਇਫੈਕਟਿਵ ਹੈ। ਬਾਕੀ ਜਿਹੜੀ ਰਿਕਵਰੀ ਪਹਿਲਾਂ ਹੋਈ ਹੈ, ਉਹਦੀ ਡਿਟੇਲ ਤਾਂ ਤੁਹਾਨੂੰ ਐਸਐਸਪੀ ਸਾਹਿਬ ਦੇ ਦੇਣਗੇ। ਅੱਜ ਜਿਹੜੀ ਰਿਕਵਰੀ ਹੋਏਗੀ, ਉਹਦਾ ਫਿਰ ਦੋ ਤਿੰਨ ਵਜੇ ਤੋਂ ਬਾਅਦ ਹੀ ਤੁਹਾਨੂੰ ਪ੍ਰੋਪਰ ਪ੍ਰੈਸ ਨੋਟ ਦਿੱਤਾ ਜਾਏਗਾ, ਪਰ ਜੋ ਇਨਪੁਟ ਦਿੱਤੀ ਗਈ ਹੈ, ਉਹਦੇ ਹਿਸਾਬ ਨਾਲ ਸਾਨੂੰ ਸਕਸੈਸ ਠੀਕ ਠਾਕ ਮਿਲ ਰਹੀ ਹੈ ਤੇ ਇਹਦਾ ਪ੍ਰੀਵੈਂਟਿਵ ਇਫੈਕਟ ਬੜਾ ਪੈਂਦਾ ਹੈ ਤੇ ਇਹ ਬਹੁਤ ਜ਼ਰੂਰੀ ਹੈ ਤਾਂ ਕਿ ਇੱਕ ਤਰੀਕੇ ਨਾਲ ਹੌਟ ਸਪੌਟਸ ਜਿਹੜੇ ਨੇ, ਇਹੋ ਜਿਹੇ ਡਰੱਗਸ ਵਗੈਰਾ ਦਾ ਕੰਮ ਕਰਨ ਵਾਲੇ ਬੰਦੇ ਹੈ, ਉਹਨਾਂ ਦੇ ਵਿੱਚ ਡਰ ਪੈਦਾ ਹੁੰਦਾ ਹੈ ਤੇ ਉਹ ਰੰਗੇ ਹੱਥੀਂ ਫੜੀ ਵੀ ਜਾਂਦੇ ਹੈ।
ਸਰ, ਜੇ ਕਪੂਰਥਲੇ ਦੀ ਗੱਲ ਹੀ ਕਰੀਏ, ਮਤਲਬ ਡਿਸਟ੍ਰਿਕਟ ਦੀ ਗੱਲ ਕਰੀਏ ਜਾਂ ਦੋ ਸਬ ਡਿਵੀਜ਼ਨ ਜਿਹੜੀਆਂ ਨੇੜੇ ਇੱਥੇ ਕਪੂਰਥਲੇ ਸ਼ਹਿਰ ਦੇ ਨਾਲ, ਕੁਝ ਪਿੰਡ ਇੱਦਾਂ ਦੇ ਆ ਵੀ ਜਿਹੜੇ ਕੰਟੀਨਿਊਸਲੀ ਕੰਮ ਹੀ ਇਹ ਕਰਦੇ ਆ, ਉਹਨਾਂ 'ਚ ਕਿੱਦਾਂ ਦੀ ਮਤਲਬ ਐਫਰਟਸ ਕਰ ਰਹੇ ਵੀ ਉਹ ਕੁਛ ਆ ਜਾਣ, ਸੋਸ਼ਲ ਸਮਾਜ ਦੀ ਮੁੱਖ ਧਾਰਾ 'ਚ ਆ ਜਾਣ, ਇਹ ਕੰਮ ਛੱਡ ਦੇਣ, ਕੋਈ ਇੱਦਾਂ ਦਾ ਐਫਰਟਸ ਪੁਲਿਸ ਵੱਲੋਂ ਕੀਤਾ ਜਾ ਰਿਹਾ ਜੀ?
ਉਹਨਾਂ ਦਾ ਧੰਦਾ ਹੀ ਇਹ ਆ।
ਪੁਲਿਸ ਵੱਲੋਂ ਸਾਰੇ ਤਰੀਕੇ ਦੇ ਐਫਰਟ ਹੋ ਰਹੇ ਨੇ ਤੇ ਸਭ ਤੋਂ ਵੱਡਾ ਐਫਰਟ ਤਾਂ ਇਹੀ ਹੈ ਕਿ ਉਹਨਾਂ ਦੇ ਡਰੱਗਸ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ, ਉਹ ਪੁਲਿਸ ਦੀ ਬਿਲਕੁਲ ਕਲੀਅਰ ਹੈ ਕਿ ਜੋ ਵੀ ਕੋਈ ਡਰੱਗਸ ਦਾ ਕੰਮ ਕਰੇਗਾ, ਜੋ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਹੋਏਗੀ। ਮੁੱਖ ਧਾਰਾ ਦੇ ਵਿੱਚ ਲਿਆਉਣ ਦਾ ਜਿਹੜਾ ਮਤਲਬ ਹੈ, ਉਹ ਇੱਕ ਬਹੁਤ ਵੱਡਾ ਦਾਇਰਾ ਹੈ। ਉਹਦੇ ਵਿੱਚ ਪੁਲਿਸ ਦੇ ਨਾਲ ਨਾਲ ਹੋਰ ਜਿਹੜੀ ਏਜੰਸੀਆਂ ਨੇ ਗਵਰਨਮੈਂਟ ਦੀ, ਉਹਨਾਂ ਦਾ ਵੀ ਬਹੁਤ ਵੱਡਾ ਰੋਲ, ਈਵਨ ਉਹਨਾਂ ਦੀ ਫੈਮਲੀਆਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ, ਸਮਾਜ ਦਾ ਬੜਾ ਰੋਲ ਹੁੰਦਾ ਹੈ, ਮੁਹੱਲੇ ਦਾ ਬੜਾ ਰੋਲ ਹੁੰਦਾ ਹੈ। ਤੇ ਇਸ ਤੇ ਵੀ ਅਸੀਂ ਕਾਰਵਾਈ ਕਰਨ ਲੱਗੇ ਹਾਂ ਕਿ ਉਹਨੂੰ ਮੁੱਖ ਧਾਰਾ ਦੇ ਵਿੱਚ ਧੀਮੇ ਧੀਮੇ ਲਿਆਂਦਾ ਜਾਵੇ, ਉਹ ਇਹ ਕੰਮ ਛੱਡ ਦੇਣ।
ਡੀਜੀਪੀ ਸਾਹਿਬ, ਬਦਲੀਆ ਗੱਲ ਚਾਹੀਏ, ਬਦਲੀਆ ਦਾ ਫੈਸਲਾ ਜਿਹੜਾ ਲੇਟ ਨਹੀਂ ਲਿਆ ਗਿਆ?
ਉਹ ਉਹ ਮੇਰੇ ਪਰਵਿਊ ਉਹ ਮੇਰੇ ਪਰਵਿਊ ਦੇ ਵਿੱਚ ਨਹੀਂ ਹੈ।
ਕਾਫੀ ਲੇਟ ਲਿਆ ਗਿਆ ਢਾਈ ਸਾਲਾਂ ਬਾਅਦ।
ਇਹ ਕੁਐਸਚਨ ਤੁਸੀਂ ਡੀਜੀਪੀ ਸਾਹਿਬ ਤੋਂ ਹੀ ਪੁੱਟ ਅਪ ਕਰ ਸਕਦੇ ਹੋ ਸਟੇਟ ਲੈਵਲ ਤੇ।
ਨਹੀਂ, ਚਲੋ ਸੀਨੀਅਰ ਅਧਿਕਾਰੀ ਹੋ ਫਿਰ ਵੀ ਤੁਸੀਂ।
ਨਹੀਂ ਨਹੀਂ, ਮੈਂ ਇੱਥੇ ਸਿਰਫ ਔਰ ਸਿਰਫ KAPURTHALA ਦਾ ਕੈਸੋ ਆਪਰੇਸ਼ਨ ਸੁਪਰਵਾਈਜ਼ ਕਰਨ ਲਈ ਆਇਆ।
ਸਰ, ਕੈਸੋ ਆਪਰੇਸ਼ਨ ਜਦੋਂ ਤੱਕ ਚੱਲਦਾ ਵਾ ਤੇ ਅ, ਬੰਦੇ ਫੜੇ ਵੀ ਜਾਂਦੇ ਆ, ਪਰ ਜਿਸ ਤਰ੍ਹਾਂ ਹੀ ਕੈਸੋ ਆਪਰੇਸ਼ਨ ਖਤਮ ਹੁੰਦਾ, ਫਿਰ ਅ, ਲੋਕ ਆਪਣੇ ਧੰਦਿਆਂ ਦੇ ਦੁਬਾਰਾ ਲੋਟ ਆਉਂਦੇ ਆ ਕਿ ਸ਼ਰਾਬ ਵੇਚਣੀ ਜਾਂ ਡਰੱਗਸ ਦਾ ਕੰਮ ਕਰਨਾ, ਇਹ ਫਿਰ ਸ਼ੁਰੂ ਹੋ ਜਾਂਦਾ।
ਜਾਂ ਡਰੱਗ ਦਾ ਧੰਦਾ।
ਨਹੀਂ, ਤੁਸੀਂ ਕੈਸੋ ਆਪਰੇਸ਼ਨ ਨੂੰ ਐ ਨਾ ਲਓ ਕਿ ਸਿਰਫ ਇਹੀ ਕਾਰਵਾਈ ਕਰ ਰਹੇ ਨੇ ਅਸੀਂ। ਸਾਡੀ ਕਾਰਵਾਈ ਤਾਂ ਚੌਵੀ ਘੰਟੇ ਚੱਲਦੀ ਹੈ, ਠੀਕ ਹੈ ਜੀ। ਉਹਦੇ ਵਿੱਚ ਈਵਨ ਸਰਪ੍ਰਾਈਜ਼ ਸਰਚ ਆਪਰੇਸ਼ਨਸ ਵਗੈਰਾ ਉਹ ਸਾਡੇ ਡੇਲੀ ਚੱਲਦੇ ਹੈ। ਇਹ ਤਾਂ ਇੱਕ ਕੰਸਰਟਡ ਐਫਰਟ ਹੈ ਸਟੇਟ ਲੈਵਲ ਤੇ, ਕਿਉਂਕਿ ਰੋਜ਼ਮੱਰਾ ਦੀ ਜਿਹੜੀ ਐਫ ਆਈ ਆਰ ਹੁੰਦੀਆਂ ਨੇ, ਤੁਸੀਂ ਪੜ੍ਹਦੇ ਵੀ ਹੋਵੋਗੇ, ਦੇਖਦੇ ਵੀ ਹੋਵੋਗੇ, ਰਿਕਵਰੀ ਵੀ ਪ੍ਰੋਪਰ ਹੁੰਦੀ ਹੈ ਸਾਡੀ। ਤੇ ਇਹ ਮਤਲਬ ਨਹੀਂ ਕਿ ਕੈਸੋ ਆਪਰੇਸ਼ਨ ਕਰਕੇ ਅਸੀਂ ਸ਼ਾਂਤ ਪੈ ਗਏ ਤੇ ਕੱਲ੍ਹ ਅਸੀਂ ਕੋਈ ਕਾਰਵਾਈ ਨਹੀਂ ਕਰਨੀ। ਇਹੋ ਜਿਹੇ ਸਾਡੇ ਸਰਚ ਆਪਰੇਸ਼ਨਸ ਚੱਲਦੇ ਰਹਿੰਦੇ ਆ।
ਸਰ, ਐਨ ਡੀ ਪੀ ਐਸ 'ਚ ਪ੍ਰੋਵੀਜ਼ਨ ਜਿੱਦਾਂ ਅ, ਅ, ਜਿਹੜੇ ਹੈਗੇ ਪੈਡਲਰਸ, ਇਹਨਾਂ ਦੀ ਪ੍ਰਾਪਰਟੀ ਅਟੈਚ ਕਰਨ ਦੀ, ਹੁਣ ਤੱਕ ਕਿੰਨੀ ਕੁ ਪ੍ਰਾਪਰਟੀ ਆਪਾਂ ਅਟੈਚ ਕਰ ਚੁੱਕੇ ਹਾਂ ਜਾਂ ਕਿੰਨੀ ਕੁ ਅੰਡਰ ਪ੍ਰੋਸੈਸ ਆ ਵੀ ਜਿਹੜੀ ਆ ਇਹਨਾਂ ਨੂੰ ਤਾਂ ਕਿ ਸਬਕ ਮਿਲੇ ਵੀ ਇਸ ਕਮਾਈ ਨਾਲ ਜਿਹੜਾ ਬਣਾਇਆ ਵਾ ਵੀ ਉਹ ਦੁਬਾਰਾ
ਚੱਲ ਰਹੇ।
ਨਹੀਂ, ਡਿਸਟ੍ਰਿਕਟ ਡਿਸਟ੍ਰਿਕਟ ਲੈਵਲ ਦੀ ਜਿਹੜੀ ਇਨਫੋਰਮੇਸ਼ਨ ਹੈ, ਐਸਐਸਪੀ ਸਾਹਿਬ ਤੁਹਾਨੂੰ ਦੇ ਦੇਣਗੇ, ਪਰ ਉਹਦਾ ਇੱਕ ਪ੍ਰੋਸੀਜਰ ਹੈ ਤੇ ਉਹ ਪ੍ਰੋਸੀਜਰ ਫੋਲੋ ਕਰਨਾ ਪੈਂਦਾ ਹੈ।
ਵਾਪਸ ਗੌਰਮੈਂਟ ਕੋਲ ਜਾ ਸਕਦਾ?
ਪ੍ਰਾਪਰਟੀ ਆਇਡੈਂਟੀਫਾਈ ਕਰਨਾ ਆਪਣੇ ਆਪ 'ਚ ਬੜਾ ਔਖਾ ਕੰਮ ਹੁੰਦਾ ਹੈ। ਉਹਦੇ ਵਿੱਚ ਪੁਲਿਸ ਦੇ ਵੱਡੇ ਐਫਰਟ ਲੱਗਦੇ ਹੈ, ਕਿਉਂਕਿ ਇਹੋ ਜਿਹੇ ਜਿਹੜੇ ਅਨਸਰ ਨੇ ਉਹ ਕਦੀ ਵੀ ਪ੍ਰਾਪਰਟੀ ਕੋਸ਼ਿਸ਼ ਇਹ ਕਰਦੇ ਆਪਣੇ ਨਾਮ 'ਤੇ ਨਾ ਰੱਖਣ, ਕਿਸੇ ਹੋਰ ਦੇ ਨਾਂ 'ਤੇ ਕਰ ਦੇਣ। ਲੇਕਿਨ ਇਹਦੇ ਵਿੱਚ ਵੀ ਕਾ- ਸਾਨੂੰ ਕਾਫੀ ਸਕਸੈਸ ਮਿਲੀ ਹੈ।
ਸਰ, ਇਹ ਆਪਰੇਸ਼ਨ ਲਗਾਤਾਰ ਚੱਲਦੇ ਰਹਿਣਗੇ ਅੱਗੇ ਵੀ? ਠੀਕ ਹੈ।